कि एएसआई मंगत राम को डिसमिस कर दिया है, पुलिस विभाग का ये बड़ा एक्शन हुआ है, तो क्या कहना चाहेंगे इस?
ਤੇ ਜਿੱਦਾਂ ਤੁਹਾਨੂੰ ਪਹਿਲਾਂ ਪਤਾ ਹੈਗਾ ਵੀ ਜੋ ਇੱਕ ਬਸਤੀ ਬਾਵਾ ਖੇਲ ਦੇ ਵਿੱਚ ਇੱਕ ਨਾਬਾਲਗ ਬੱਚੀ ਦਾ ਜਿਹੜਾ ਮਰਡਰ ਹੋਇਆ ਹੈਗਾ, ਉਹਦੇ ਵਿੱਚ ਇਨੀਸ਼ੀਅਲ ਸਟੇਜ ਦੇ ਉੱਤੇ ਜਿਹੜਾ ਹੈਗਾ ਅਸੀਂ ਏਐਸਆਈ ਮੰਗਤ ਰਾਮ ਨੂੰ ਸਸਪੈਂਡ ਕਰਕੇ ਤੇ ਉਹਦੀ ਡਿਪਾਰਟਮੈਂਟ ਇਨਕੁਆਇਰੀ ਖੋਲ੍ਹੀ ਸੀਗੀ। ਉਹ ਤੋਂ ਬਾਅਦ ਮੁਕੱਦਮਾ ਦਰਜ ਹੋਣ ਤੋਂ ਬਾਅਦ ਜਿਹੜਾ ਹੈਗਾ ਇਹਨੂੰ ਅਸੀਂ ਚੀਜ਼ ਨੂੰ ਜਿਹੜਾ ਡੂੰਘਾਈ ਨਾਲ ਵੈਰੀਫਾਈ ਕੀਤਾ। ਜਿਹੜੀ ਇਹ ਗੱਲ ਸਾਹਮਣੇ ਆਈ ਵੀ ਇਹਨੇ ਜਿਹੜੀ ਹੈਗੀ ਆ ਆਪਣੀ ਡਿਊਟੀ ਪ੍ਰਤੀ ਜਿਹੜੀ ਆ ਲਾਪਰਵਾਹੀ ਵਰਤੀ ਹੈਗੀ ਆ ਔਰ ਉਸ ਦੇ ਉੱਤੇ ਸਖਤ ਐਕਸ਼ਨ ਲੈਂਦੇ ਹੋਏ ਮਾਨਯੋਗ ਸਾਡੇ ਸੀਪੀ ਸਾਹਿਬ ਨੇ ਇਹਨੂੰ ਨੌਕਰੀ ਤੋਂ ਬਰਖਾਸਤ ਕਰਤਾ। ਔਰ ਜਿਹੜੇ ਦੋ PCR ਦੇ ਮੁਲਾਜ਼ਮ ਮੌਕੇ ਤੇ ਗਏ ਸੀਗੇ, ਕਿਉਂਕਿ 112 ਤੇ ਕੰਪਲੇਂਟ ਆਈ ਸੀਗੀ ਤੇ PCR ਨੂੰ ਰਸ਼ ਕਰਨਾ ਪੈਂਦਾ ਉੱਥੇ, ਤੇ ਉਹਨਾਂ ਨੂੰ ਦੋਵਾਂ ਨੂੰ ਅਸੀਂ ਸਸਪੈਂਡ ਕੀਤਾ ਹੈਗਾ ਤੇ ਉਹਨਾਂ ਦੀ ਡਿਪਾਰਟਮੈਂਟ ਇਨਕੁਆਇਰੀ ਜਿਹੜੀ ਹੈਗੀ ਹੈ ਖੋਲ੍ਹ ਦਿੱਤੀ ਗਈ।
के खिलाफ भी एक्शन अगर गलती नहीं?
ਬਿਲਕੁਲ, ਜੇ ਕੋਈ ਉਹਨਾਂ ਦੀ ਗਲਤੀ ਹੋਊਗੀ ਤਾਂ ਉਹਨਾਂ ਖਿਲਾਫ ਵੀ ਸਖਤ ਤੋਂ ਸਖਤ ਐਕਸ਼ਨ ਲਿਆ ਜਾਊ।
तो मंगत राम के खिलाफ क्या इंक्वायरी की गई, कैसे पता चला कि लापरवाही जो पहले ही सामने आई थी?
ਵੀ ਜੋ ਇੱਕ ਪਰਿਵਾਰ ਦਾ ਐਲੀਗੇਸ਼ਨ ਸੀਗਾ ਵੀ ਇਹ ਜਦੋਂ ਮੌਕੇ ਤੇ ਆਇਆ ਤੇ ਇਹਨੇ ਔਰ ਜਿਹੜੀ ਉਹ ਘਰ ਦੀ ਤਲਾਸ਼ੀ ਲੈਣ ਦੇ ਬਾਵਜੂਦ ਵੀ ਜਿਹੜਾ ਹੈਗਾ ਇਹਨੂੰ ਉਹਨੂੰ ਵੀ ਅਸੀਂ ਡੂੰਘਾਈ ਨਾਲ ਇਹਨੂੰ ਚੈੱਕ ਕੀਤਾ ਵੀ ਵਾਕਈ ਹੀ ਮੰਗਤ ਰਾਮ ਜਿਹੜਾ ਹੈਗਾ ਉਹ ਇਹਨੇ ਆਪਣੀ ਡਿਊਟੀ ਜਿਹੜੀ ਲਾਪਰਵਾਹੀ ਵਰਤੀ ਆ, ਤੇ ਉਹ ਜਿਹੜੀ ਚੀਜ਼ ਹੋਈ ਹੈਗੀ ਆ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇਹਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ। ਜਿਹੜੇ ਦੋ ਮੁਲਾਜ਼ਮ PCR ਵਾਲੇ ਸੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ।
पारिवारिक स्थिति अब एक्शन के बाद सेटिस्फाई?
ਤੇ ਬਿਲਕੁਲ ਜੀ, ਅਸੀਂ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ। ਪਰਿਵਾਰ ਜਿਹੜਾ ਹੈਗਾ ਸਾਨੂੰ ਸੰਤੁਸ਼ਟ ਹੈਗਾ ਇਸ ਪੁਲਿਸ ਦੀ ਕਾਰਵਾਈ ਤੋਂ ਔਰ ਜਿਹੜਾ ਪਰਿਵਾਰ ਤਫਤੀਸ਼ ਤੋਂ ਵੀ ਜਿਹੜਾ ਹੈਗਾ ਸੰਤੁਸ਼ਟ ਹੈਗਾ।
संतुष्ट है वो पुलिस की कार्रवाई?